ਸਭ avgun ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਧ ਮਿਲਾਵਾ ਕਿਉ ਕਰ ਕੰਧ ਮਿਲਾਵਾ ਹੋਈ। ਸਭ avgun ਮੈਂ ਗੁਣ ਨਹੀਂ।
ਇਹ ਅੱਜ ਕੱਲ੍ਹ ਘਰਾਂ 'ਚ ਬਹੁਤ ਗੱਲ ਹੁੰਦੀ ਹੈ, ਜੇ ਬੱਚੇ ਵੀ ਕਹਿਣਗੇ ਜੇ ਗੁਣ ਸਾਡੇ ਹੈ ਤਾਂ avgun ਵੀ ਸਾਡੇ ਹੈ, ਤੇ ਜੇ ਗੁਣ ਰੱਬ ਦੇ ਹੈ ਤਾਂ avgun ਵੀ ਰੱਬ ਦੇ ਹੈ, ਜੇ ਚੰਗਾ ਰੱਬ ਕਰ ਰਿਹਾ ਤੇ ਮਾੜਾ ਵੀ ਰੱਬ ਕਰ ਰਿਹਾ। ਫਿਰ ਜਦੋਂ ਅਸੀਂ ਇਹ ਬਾਣੀ ਨੂੰ ਪੁੱਛਾਂਗੇ ਨਾ ਕਿ ਗੁਣ ਕਿਹਦੇ ਹੈ ਤੇ avgun ਕਿਹਦੇ ਹੈ, ਉਹਦੀ ਕੀ ਕਲੈਰਿਟੀ ਹੁੰਦੀ ਹੈ, ਇਹ ਸੁਣਿਓ, ਇਹ ਜ਼ਰੂਰ ਕਲੈਰਿਟੀ ਦਿੰਦੇ ਨੇ ਸ਼ਬਦ। ਪਹਿਲਾ ਸ਼ਬਦ ਆਉਂਦਾ, ਕਹਿੰਦੇ ਸਾਚੇ ਸਾਹਿਬ ਸਭ ਗੁਣ avgun ਸਭ ਅਸਾਹਾ। ਕਹਿੰਦੇ ਜਿੰਨੇ ਵੀ ਗੁਣ ਨੇ ਨਾ ਮੇਰੇ ਮਾਲਕ ਮੇਰੇ ਅੰਦਰ, ਇਹ ਸਾਰੇ ਤੇਰੇ ਨੇ, ਤੇ ਜਿੱਥੇ ਮੈਂ ਤੈਨੂੰ ਵਿਸਾਰ ਦਿੰਨਾ ਤਾਂ ਮੈਂ ਉਹ ਅਵਗੁਣਾਂ 'ਚ ਪੈ ਜਾਂਦਾ। ਤੇ avgun ਕਿਹਦੇ ਨੇ? ਉਹ ਸਾਡੇ ਨੇ। ਤੇ ਗੁਣ ਕਿਹਦੇ ਨੇ? ਉਹ parmatma ਦੇ ਨੇ। ਤੇ ਇਸ ਚੀਜ਼ ਤੇ ਹਮੇਸ਼ਾ ਵਿਸ਼ਵਾਸ ਰੱਖਣਾ। ਫਿਰ ਅੱਗੇ ਗੁਰੂ ਜੀ ਨੇ ਇੱਕ ਹੋਰ ਲਾਈਨ ਸਮਝਾਉਂਦੇ ਨੇ, ਕਹਿੰਦੇ ਹਮ avgun ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਠੀਕ ਹੈ, ਕਲੀਅਰ ਕਰਤਾ ਗੁਰੂ ਜੀ ਨੇ ਕੀ ਕਿਹਾ, ਅਸੀਂ ਅਵਗੁਣਾਂ ਦੇ ਭਰੇ ਹਾਂ, ਸਾਡੇ 'ਚ ਇੱਕ ਵੀ ਗੁਣ ਨਹੀਂ ਹੈ। ਅਸੀਂ ਰੱਬ ਦੀ ਯਾਦ ਨੂੰ ਛੱਡ ਕੇ ਸਿਰਫ ਤੇ ਸਿਰਫ ਗੰਦ ਹੀ ਦੇਖ ਰਹੇ ਹਾਂ ਤੇ ਗਲਤ ਚੀਜ਼ਾਂ ਨੂੰ ਹੀ ਆਬਜ਼ਰਵ ਕਰ ਰਹੇ ਹਾਂ ਆਪਣੀ ਜ਼ਿੰਦਗੀ ਵਿੱਚ। ਕਹਿੰਦੇ ਮਾਇਆ ਮੋਹ ਭਰਮ ਪੈ ਭੂਲੈ, ਅਸੀਂ ਮਾਇਆ ਦੇ ਅੰਦਰ ਰਚ ਕੇ ਸੁਤ ਦਾਰਾ ਸਿਉ ਪੀਤ। ਸੁਤ ਦਾਰਾ ਹੋ ਗਿਆ ਜਿਵੇਂ ਪਰਿਵਾਰ ਹੋ ਗਿਆ, ਪਤਨੀ ਹੋ ਗਈ, ਬੱਚੇ ਹੋ ਗਏ, ਅਸੀਂ ਉਹਨਾਂ ਨਾਲ ਪਿਆਰ ਕਰ ਲਿਆ, ਬਟ ਉਹਨਾਂ 'ਚ ਕਰਦੇ ਰੱਬ ਨਾਲ ਨਹੀਂ ਪਿਆਰ ਕੀਤਾ ਜੋ ਉਹਨਾਂ ਦੇ ਅੰਦਰੋਂ ਵਿਚਰ ਰਿਹਾ। ਫਿਰ ਇੱਕ ਹੋਰ ਲਾਈਨ 'ਚ ਗੁਰੂ ਜੀ ਕੀ ਕਹਿੰਦੇ ਨੇ, ਕਹਿੰਦੇ ਤੂੰ ਗੁਣ ਦਾਤਾ ਨਿਰਮਲਾ, ਕਹਿੰਦੇ ਤੂੰ ਗੁਣਾਂ ਦਾ ਭਰਪੂਰ ਹੈ ਤੇ ਤੂੰ ਹੀ ਗੁਣ ਦੇ ਸਕਦਾ ਕਿਸੇ ਨੂੰ। ਹਮ ਅਵਗੁਣਾਰੇ, ਅਸੀਂ ਅਵਗੁਣਾਂ ਦੇ ਭਰੇ ਹਾਂ। ਹਰ ਸਰਨਾਗਤ ਰਾਖ ਲਿਓ ਮੂੜ ਮੁਗਧ ਨਿਸਤਾਰੇ। ਕਹਿੰਦੇ ਮੈਂ ਮਾਲਕ ਤੇਰੀ ਸ਼ਰਨ ਵਿੱਚ ਆਇਆ ਤੇ ਮੇਰੇ ਵਰਗੇ ਮੂਰਖ ਨੂੰ ਤੂੰ ਆਪਣੀ ਸ਼ਰਨ ਵਿੱਚ ਲੈ ਲੈ। ਫਿਰ ਇੱਕ ਹੋਰ ਲਾਈਨ ਗੁਰੂ ਜੀ ਕਹਿੰਦੇ, ਕਹਿੰਦੇ ਮੋਹਿ ਨਿਰਗੁਣ ਸਭ ਗੁਣ ਤੇਰੇ। ਕਹਿੰਦੇ ਮੈਂ ਨਿਰਗੁਣ ਆ, ਮੇਰੇ 'ਚ ਕੋਈ ਗੁਣ ਨਹੀਂ ਹੈ, ਸਾਰੇ ਗੁਣ ਕਿਹਦੇ ਨੇ? ਉਹ ਮਾਲਕ ਦੇ ਨੇ। ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਕਹਿੰਦੇ ਮੈਨੂੰ ਤਾਂ ਇਹ ਪੰਜ ਵਿਕਾਰਾਂ ਨੇ ਫੜਿਆ ਹੋਇਆ, ਇਸ ਗਰੀਬ ਦੀ ਤੂੰ ਰੱਖਿਆ ਰੱਖ ਲੈ ਮੇਰੇ parmatma. ਹੁਣ ਇਹਦੇ ਤੋਂ ਜ਼ਿਆਦਾ ਕੀ ਕਲੈਰਿਟੀ ਦੇਣਗੇ ਕਿ ਸਾਰੇ avgun ਸਾਡੇ ਨੇ ਤੇ ਸਾਰੇ ਗੁਣ ਉਸ parmatma ਦੇ ਨੇ। ਤੇ ਉਸ parmatma ਦੇ ਜਦੋਂ ਵੀ ਤੁਹਾਡੇ ਅੰਦਰੋਂ ਕੋਈ ਤੁਹਾਨੂੰ ਲੱਗੇ ਚੰਗਾ ਕੰਮ ਹੋਇਆ ਤਾਂ ਹਮੇਸ਼ਾ ਉਹਦਾ ਸ਼ੁਕਰ ਕੀਤਾ ਕਿ ਮਾਲਕ ਇਹ ਤਾਂ ਕਰਦਾ ਵੀ ਤੂੰ ਹੈ ਤੇ ਕਰਾਉਂਦਾ ਵੀ ਤੂੰ ਹੈ। ਹੁਣ ਜਿਹੜੇ ਬੰਦੇ ਦੇ ਅੰਦਰ ਇਹ ਖਿਆਲ ਘਰ ਕਰ ਜਾਏਗਾ ਨਾ ਕਿ ਸਾਰੇ avgun ਮੇਰੇ ਆ ਤੇ ਗੁਣ parmatma ਦੇ ਆ, ਤਾਂ ਫਿਰ ਅੱਗੇ ਗੁਰੂ ਜੀ ਕਹਿੰਦੇ ਉਹਨੂੰ ਕਿਵੇਂ ਬਲੇਸਿੰਗਸ ਮਿਲਣਗੀਆਂ।
ਫਿਰ ਗੁਰੂ ਜੀ ਕਹਿੰਦੇ, ਜਦੋਂ ਤੈਨੂੰ ਇਹ ਰਿਅਲਾਈਜ਼ ਹੋ ਗਿਆ ਨਾ, ਤਾਂ ਫਿਰ ਪਤੀ ਪਰਮੇਸ਼ਰ ਕੀ ਕਹਿੰਦਾ? ਕਹਿੰਦਾ, ਸੱਚ ਸੁਹਾਗਣ ਸਾ ਭਲੀ। ਕਹਿੰਦੇ ਉਹ ਜੀਵ ਰੂਪੀ ਇਸਤਰੀ ਚੰਗੀ ਹੈ ਜੋ ਆਪਣੇ ਖਸਮ, ਆਪਣੇ parmatma ਦੇ ਗੁਣਾਂ ਦੀ ਸਾਂਝ ਕਰਦੀ ਹੈ। ਮਤਲਬ ਆਪਣੇ ਅੰਦਰੋਂ ਜਦ ਅਸੀਂ ਕੋਈ ਚੰਗਾ ਹੁੰਦਾ ਹੋਇਆ ਦੇਖਦੇ ਹਾਂ, ਅਸੀਂ ਇਹ ਖਿਆਲ ਕਰਦੇ ਕਿ ਉਹ ਖਸਮ, ਉਹ parmatma ਮੇਰਾ ਆਪ ਮੇਰੇ ਅੰਦਰੋਂ ਵਰਤ ਰਿਹਾ, ਤੇ ਉਹਨੂੰ ਰੱਬ ਦੇ ਘਰ ਵਿੱਚ ਫਿਰ ਜਗ੍ਹਾ ਮਿਲਦੀ ਹੈ ਇਸ ਸੁਹਾਗਣ ਨੂੰ। ਇਸ ਕਰਕੇ ਹਮੇਸ਼ਾ ਯਾਦ ਰੱਖਣਾ ਕਿ ਗੁਣ ਮਾਲਕ ਦੇ ਨੇ ਤੇ avgun ਸਾਡੇ ਨੇ। ਹੁਣ ਅੱਗੇ ਗੁਰੂ ਜੀ ਕਹਿੰਦੇ, ਸਭ ਗੁਣ ਤੇਰੇ ਮੈਂ ਨਾਹੀ ਕੋਇ। ਕਹਿੰਦੇ ਮਾਲਕ ਸਾਰੇ ਗੁਣ ਤਾਂ ਤੇਰੇ ਆ, ਮੇਰੇ ਤਾਂ ਹੈ ਨਹੀਂ। ਹੁਣ ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ। ਕਹਿੰਦੇ ਬਟ ਬਿਨਾਂ ਗੁਣੋਂ ਤੋਂ ਭਗਤੀ ਨਹੀਂ ਕੀਤੀ ਜਾ ਸਕਦੀ, ਉਹ ਤਾਂ ਚੰਗੇ ਗੁਣਾਂ 'ਚ ਭਗਤੀ ਹੋ ਰਹੀ ਹੈ। ਤਾਂ ਇਸ ਕਰਕੇ ਜਦੋਂ ਮਾਲਕ ਦੀ ਕਿਰਪਾ ਹੁੰਦੀ ਹੈ ਤਾਂ ਹੀ ਸਾਡੇ ਅੰਦਰੋਂ ਚੰਗੇ ਗੁਣ ਹੁੰਦੇ ਆ, ਬਟ ਖਿਆਲ ਇਹ ਰੱਖਿਓ ਕਿ ਉਹ ਰੱਬ ਦੇ ਗੁਣ ਹੈ, ਉਹ ਸਾਡੇ ਗੁਣ ਨਹੀਂ ਨੇ। ਹੁਣ ਜਿਸ ਬੰਦੇ ਦੇ ਮਨ 'ਚ ਵਿਸ਼ਵਾਸ ਆ ਗਿਆ ਨਾ ਪੂਰਾ, ਆ ਪਿਛਲੀਆਂ ਪੰਕਤੀਆਂ ਨਾਲ ਆਪਣੇ ਮਨ ਨੂੰ ਸਮਝਾ ਲਿਆ, ਹੁਣ ਕੀ ਹੋਏਗਾ ਉਹਦੇ ਨਾਲ? ਉਹਦੇ ਨਾਲ ਮੈਜਿਕ ਹੋਏਗਾ। ਉਹਦੇ ਨਾਲ ਗੁਰੂ ਸਾਹਿਬ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ। ਫਿਰ ਉਹਦੇ ਜਿੰਨੇ ਵੀ avgun ਨੇ ਨਾ, ਉਹ ਗੁਣਾਂ 'ਚ ਕਨਵਰਟ ਹੋਣਗੇ ਹੌਲੀ ਹੌਲੀ, ਤੇ ਗੁਣਵੰਤਿਆ ਗੁਣ ਦੇ, ਤੇ ਜਿਹੜੇ ਪਹਿਲਾਂ ਦੇ ਗੁਣ ਸੀ ਉਹਨਾਂ ਨੂੰ ਹੋਰ ਗੁਣ ਮਿਲਣਗੇ ਜੇ ਕੋਈ ਗੁਣਕਾਰੀ ਬੰਦਾ ਹੈਗਾ। ਤੇ ਹੋਰ ਬਹੁਤ ਪਿਆਰਾ ਗੁਰੂ ਜੀ ਨੇ ਦੱਸਿਆ ਕਿ ਜਿਹੜੇ ਦੇ ਮਨ 'ਚ ਵਿਸ਼ਵਾਸ ਦ੍ਰਿੜ ਕਰ ਜਾਏਗਾ ਨਾ ਕਿ avgun ਮੇਰੇ ਆ ਤੇ ਗੁਣ ਰੱਬ ਦੇ ਨੇ, ਤਾਂ ਫਿਰ ਉਹ ਖਿਆਲ ਕਰੇ ਉਹਦੇ ਨਾਲ ਹੁਣ ਇਹ ਹੋਏਗਾ। ਕਹਿੰਦੇ avgun ਕਾਟ ਗੁਣ ਹਿਰਦੈ ਸਮਾਏ, ਪੂਰੈ ਗੁਰ ਕੈ ਸਹਿਜ ਸੁਭਾਏ। ਫਿਰ ਜਦੋਂ ਬੰਦਾ ਆਪਣੇ ਆਪ ਨੂੰ ਕਹੇਗਾ ਨਾ ਮੈਂ avgun ਭਰਿਆ, ਆਪਣੇ ਅੰਦਰੋਂ ਕਹੇਗਾ ਮਾੜਾ ਮੇਰੇ ਤੋਂ ਹੁੰਦਾ, ਮਾਲਕ ਚੰਗਾ ਤੂੰ ਕਰਦਾ, ਮੈਂ avgun ਭਰਿਆ, ਫਿਰ ਗੁਰੂ ਜੀ avgun ਕੱਟ ਦੇਣਗੇ ਸਾਰੇ। ਤੇ ਫਿਰ ਤੂੰ ਗੁਣ ਮਤਲਬ ਉਸ ਰੱਬ ਦੇ ਅੰਦਰ ਗੁਣ ਹਿਰਦੈ ਸਮਾਏ, ਹੌਲੀ ਹੌਲੀ ਸਮਾ ਜਾਏਗਾ, ਪੂਰੇ ਗੁਰ ਕੈ ਸਹਿਜ ਸੁਭਾਏ। ਤੇ ਜੋ ਰੱਬ ਹੈ ਨਾ ਤੇਰੇ ਅੰਦਰ, ਫਿਰ ਤੂੰ ਹੌਲੀ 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 ਜਦੋਂ ਉਹਨੂੰ ਕਰਦਾ ਹੋਇਆ ਦੇਖੇਗਾ, ਗੁਣਾਂ ਦੀ ਉਹਦੀ ਪ੍ਰੇਸ ਕਰੇਗਾ ਤੇ avgun ਆਪਣੇ ਸਮਝੇਗਾ, ਤੇ ਤੂੰ ਤੇਰੇ ਅੰਦਰੋਂ ਸਾਰੇ ਸਿਰਫ ਗੁਣ ਹੀ ਵਰਤਣਗੇ, avgun ਹੋਣੇ ਬੰਦ ਹੋ ਜਾਣਗੇ ਤੇ ਉਹ ਰੱਬ ਹੀ ਤੇਰੇ ਅੰਦਰੋਂ ਵਰਤੇਗਾ ਤੇ ਹੌਲੀ ਹੌਲੀ ਤੂੰ ਰੱਬ ਰੂਪ ਹੋ ਕੇ ਦੁਨੀਆ ਵਿੱਚ ਵਿਚਰੇਂਗਾ। ਇਸੇ ਗੱਲ ਨੂੰ ਹੋਰ ਗੁਰੂ ਜੀ ਵਿਸ਼ਵਾਸ ਦ੍ਰਿੜ ਕਰਾਉਂਦੇ ਆ। ਦੂਜੀ ਲਾਈਨ 'ਚ ਕਹਿੰਦੇ ਕੰਠ ਲਾਏ avgun ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਫਿਰ ਕਹਿੰਦੇ ਜਦੋਂ ਬੰਦਾ ਆਪਣੇ ਆਪ ਨੂੰ ਬਹੁਤ ਮਾੜਾ ਕਹਿਣ ਲੱਗ ਜਾਂਦਾ, ਸਮਝ ਜਾਂਦਾ, ਦ੍ਰਿੜ ਕਰ ਲੈਂਦਾ, ਬੁੱਝ ਲੈਂਦਾ, ਗਿਆਨ ਲੈ ਲੈਂਦਾ, ਮੈਂ ਮਾੜਾ, ਮੇਰੇ avgun ਨੇ, ਫਿਰ ਇਹ ਜਿਹੇ ਨੂੰ ਗੁਰੂ ਜੀ ਕੀ ਕਹਿੰਦੇ ਕੰਠ ਲਾਏ avgun ਸਭ ਮੇਟੇ। ਇਹ ਜਿਹੇ ਬੱਚੇ ਨੂੰ ਗੁਰੂ ਜੀ ਫਿਰ ਗਲੇ ਨਾਲ ਲਾ ਲੈਂਦੇ ਆ, ਉਹਦੇ avgun ਸਾਰੇ ਕੱਟ ਦਿੰਦੇ ਨੇ। ਦਿਆਲ ਪੁਰਖ ਬਖਸ਼ੰਦ, ਇਹ ਮੇਰੇ ਪੁਰਖ, ਮੇਰੇ parmatma, ਮੇਰੇ ਖਸਮ ਦਾ ਸੁਭਾਅ ਹੈ, ਉਹ ਬੜਾ ਦਿਆਲੂ ਹੈ, ਉਹ ਫਿਰ ਬਖਸ਼ ਦਿੰਦਾ। ਫਿਰ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫਿਰ ਕਹਿੰਦੇ ਜੋ ਵੀ ਇਹੋ ਜਿਹਾ ਬੱਚਾ ਰੱਬ ਤੋਂ ਮੰਗੇਗਾ ਨਾ, ਉਹ ਸਾਰੀਆਂ ਚੀਜ਼ਾਂ ਰੱਬ ਉਹਨੂੰ ਪ੍ਰਦਾਨ ਕਰ ਦੇਗਾ, ਫਿਰ ਉਹਨੂੰ ਕਿਸੇ ਹੋਰ ਤੋਂ ਮੰਗਣ ਦੀ ਲੋੜ ਨਹੀਂ ਹੈ। ਕਹਿੰਦੇ ਸਤਿਗੁਰ ਸਦਾ ਦਿਆਲ ਹੈ avgun ਸ਼ਬਦ ਜਲਾਏ। ਕਹਿੰਦੇ ਰੱਬ ਬਹੁਤ ਦਿਆਲ ਹੈ, ਜਦੋਂ ਉਹਨੇ ਸ਼ਬਦਾਂ ਨਾਲ ਸਾਡੇ ਅਵਗੁਣਾਂ ਨੂੰ ਜਲਾ ਦਿੱਤਾ, avgun ਸ਼ਬਦ ਜਲਾਏ ਦੂਜਾ ਭਾਉ ਗਵਾਏ, ਸੱਚੇ ਹੀ ਚਿਤ ਰਾਤੀ। ਫਿਰ ਕਹਿੰਦੇ avgun ਸ਼ਬਦ ਨੇ ਸਾਡੇ ਜਲਾ ਤੇ, ਦੂਜੀਆਂ ਚੀਜ਼ਾਂ ਨਾਲ ਜਿੰਨਾ ਵੀ ਮੇਰਾ ਪਿਆਰ ਸੀ, ਦੂਜਾ ਭਾਉ ਗਵਾਏ, ਉਹ ਖਤਮ ਹੋ ਗਿਆ, ਮੇਰਾ ਰੱਬ ਨਾਲ ਪਿਆਰ ਬਣ ਗਿਆ ਹੁਣ। ਸੱਚੇ ਹੀ ਸੱਚ ਰਾਤੀ, ਹੁਣ ਮੈਂ ਰੱਬ ਨਾਲ ਹੀ ਰਤਿਆ ਰਹਿਣਾ ਦਿਨ ਰਾਤ, ਮੈਨੂੰ ਹੋਰ ਕੋਈ ਚੀਜ਼ ਨਹੀਂ ਚੰਗੀ ਲੱਗਦੀ। ਤੇ ਇਸ ਕਰਕੇ ਸਾਡੇ ਸਾਰੇ avgun ਨੇ ਤੇ ਗੁਣ ਸਾਰੇ ਉਸ parmatma ਦੇ ਨੇ, ਯਾਦ ਰੱਖਣਾ।